ਹਾਂਜੀ, ਇੱਕ ਮਿੰਟ, ਸ਼ਾਂਤੀ। ਹਾਂਜੀ ਭੈਣ ਜੀ, ਹਾਂਜੀ। ਭੋਲੇ ਕੀ ਬਾਰਾਤ ਆਈ ਗੱਜ ਵੱਜ ਕੇ। ਅੱਛਾ, german ਸੇ ਆਏ हैं। ਓ ਰੱਖ ਵੀ ਦੂਜਾ ਗਾਲਾ ਆ ਮੁੰਡਾ ਇੰਨੀ ਚਾਹ ਪਿਆ ਨਿਆਣਿਆਂ ਨੂੰ, ਚਾਹ ਪਿਆ ਇਹਨਾਂ ਨੂੰ। ਤੁਸੀਂ flightcancle ਕੀਤੀ? ਓ my gosh, this is very bad ਭੈਣ ਜੀ, ਤੁਸੀਂ ਇੰਨੀ ਮਹਿੰਗੀ ਟਿਕਟ ਜਿਹੜੀ ਕੈਂਸਲ ਕਰ ਦਿੱਤੀ।
ਉਹ ਚੁੱਪ ਕਰ ਜਾਓ ਸਾਰੇ ਜਾਣੇ।
ਭਾਜੀ ਕੀ ਗੱਲ ਕੀ ਆ? ਮਤਲਬ ਵੀ ਬਿਲਕੁਲ ਬਾਬਾ ਜੀ ਕਰਕੇ ਅਸੀਂ ਆਉਨੇ ਇੱਥੇ, ਬਿਲਕੁਲ ਫ੍ਰੀ ਗਾਉਨੇ ਆ ਕੇ ਇੱਥੇ ਵੀ, ਕਿਉਂਕਿ ਸਾਡੇ ਆਪਣੇ ਆ। ਨਹੀਂ, ਪਰ ਜਿਹੜੇ ਤੁਸੀਂ ਬਾਹਰੋਂ ਸੁਣਨ ਆਉਂਦੇ ਹੋ ਉਹ ਤਾਂ ਸੁਣੋ। ਇਹ ਵੀ ਬੜਾ ਪੈਸਾ ਲਾਉਂਦੇ ਆ ਮੇਲੇ ਤੇ, ਬਾਹਰੋਂ ਆ ਕੇ ਇੰਨਾ ਕਰਮ ਕਰਦੇ ਆ, ਤੁਹਾਡੇ ਵਾਸਤੇ ਕਰਦੇ ਆ। ਇਹ ਵੀ ਬੜਾ ਨਹੀਂ, ਬੜੀ ਮੁਸ਼ਕਲ ਹੈ america ਤੋਂ ਇੱਥੇ ਆ ਕੇ ਮੇਲਾ ਕਰਾਉਣਾ। ਠੀਕ ਹੈ ਜੀ, ਅਸੀਂ ਵੀ ਆਪਣੇ ਪ੍ਰੋਗਰਾਮ ਛੱਡ ਦਿੰਦੇ ਆ ਵੀ ਆਪਣੇ ਪ੍ਰੋਗਰਾਮ ਛੱਡ ਕੇ ਅਸੀਂ ਆਪਣੇ ਘਰ ਦਾ ਮੇਲਾ ਕਰਦੇ ਆ, ਪਰ ਜੇ ਤੁਸੀਂ ਆਰਾਮ ਨਾਲ ਸੁਣੋ ਹੀ ਨਾ ਤਾਂ ਫਿਰ ਫਾਇਦਾ ਕੀ ਹੈ? ਕਿਉਂ ਜੀ? ਜਿਨ੍ਹਾਂ ਤੋਂ ਕਿੰਨੇ ਸਾਰੇ ਤੋਰਮੇ ਲੈ ਆਉਂਦੇ, ਉਹ ਤਾਂ ਕਹਿੰਦੇ ਬਹਿ ਕੇ ਸੁਣ ਲਓ, ਮੇਰੇ ਤੋਂ ਇੰਨੇ ਪੈਸੇ ਲਏ। ਤੇ ਮਤਲਬ ਇਹ ਵੀ ਸੱਚੇ ਆ, ਕਹਿੰਦੇ ਕੋਈ ਗੱਲ ਨਹੀਂ। ਭੈਣ ਜੀ ਮੈਂ ਤੁਹਾਡੇ ਲਈ ਗਾਉਣ ਲੱਗਾ, ਸੁਣੋ ਜਰਾ। ਅਰੇ ਇੱਕ ਦੋ ਤਿੰਨ ਚਾਰ।
ਜੈ ਹੋ, ਜੈ ਹੋ,
ਸੈਂਪਲਰ ਅਪ ਕਰੋ।
ਜੈ ਹੋ, ਜੈ ਹੋ।
ਮੇਰੇ ਬੰਮ ਬੰਮ ਬੋਲੇ ਬੰਮ ਬੰਮ ਬੋਲੇ। ਬਾਜੀ ਸੈਂਪਲਰ ਸਰਾਊਂਡ ਕਰ ਦਿਓ ਸਾਰੇ ਪਾਸੇ, ਉਧਰ ਵੀ ਉਧਰ ਵੀ ਉਧਰ। ਮੇਰੇ ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਗੋਰਾ ਪਤੀ ਜੀ, ਬੰਮ ਬੰਮ ਬੋਲੇ, ਸਤੀ ਪਤੀ ਜੀ, ਸਾਰੀ ਦੁਨੀਆ ਦੇ ਮਾਲਕ, ਸਾਰੀ ਦੁਨੀਆ ਦੇ ਚਾਲਕ, ਉਹ ਕੱਟੇ ਚੁਰਾਸੀ, ਉਹ ਕੱਟੇ ਚੁਰਾਸੀ, ਬੰਮ ਬੰਮ ਬੋਲੇ, ਬੇਸ ਕਰੋ ਦਾ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਭੋਲੇ ਬਾਬਾ, ਭੋਲੇ ਬਾਬਾ, ਬੰਮ ਬੰਮ ਬੋਲੇ, ਓ ਬੰਮ ਬੰਮ ਬੋਲੇ, ਓ ਸ਼ਿਵ ਸ਼ੰਕਰ ਜੀ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਅਸੀਂ ਸਾਰੇ ਧਰਮਾਂ ਦਾ ਰਿਸਪੈਕਟ ਕਰਦੇ ਹਾਂ, ਸਾਰੇ ਧਰਮਾਂ ਦੀ ਰਿਸਪੈਕਟ ਕਰਨੀ ਹੀ ਚਾਹੀਦੀ ਹੈ। ਮੈਂ ਪਹਿਲੋਂ ਮੀਆਂ ਗੌਸ ਪਾਕ ਸਰਕਾਰ ਦਾ ਕਲਾਮ ਗਾਇਆ, ਫਿਰ ਗੰਜ ਸ਼ਕਰ ਬਾਬਾ ਫਰੀਦ ਸਾਹਿਬ ਦਾ ਕਲਾਮ ਗਾਇਆ। ਹੁਣ ਮੈਂ ਸ਼ੰਕਰ ਮਹਾਰਾਜ, ਸਾਰੀ ਦੁਨੀਆ ਦੇ ਕ੍ਰਿਸ਼ਨ ਜੀ ਮਹਾਰਾਜ ਦਾ ਭਜਨ ਗਾਇਆ। ਹੁਣ ਮੈਂ ਸ਼ੰਕਰ ਮਹਾਰਾਜ, ਸਾਰੀ ਦੁਨੀਆ ਦੇ ਮਾਲਕ। ਤੇ ਸੁਣੋ ਮੇਰੇ ਨਾਲ ਤਾੜੀਆਂ ਮਾਰ ਕੇ ਨਾਲ ਗਾਉਣਾ ਵੀ ਆ। ਬੰਮ ਬੰਮ ਬੋਲੇ, ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਮਾਨੀ ਚੁੱਪ ਕਰ ਜਾ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ,
ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ,
ਬੰਮ ਬੰਮ ਬੋਲੇ, ਭੋਲੇ ਸ਼ੰਕਰ, ਭੋਲੇ ਸ਼ੰਕਰ, ਭੋਲੇ ਬਾਬਾ, ਭੋਲੇ
ਭੋਲੇ ਸ਼ੰਕਰ, ਭੋਲੇ ਸ਼ੰਕਰ, ਭੋਲੇ ਬਾਬਾ, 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 ਭੋਲੇ
ਭੋਲੇ ਬਾਬਾ, ਭੋਲੇ ਬਾਬਾ, ਭੋਲੇ ਬਾਬਾ, ਭੋਲੇ ਭੋਲੇ ਬਾਬਾ, ਭੋਲੇ ਬਾਬਾ, ਭੋਲੇ ਬਾਬਾ, ਭੋਲੇ
ਭੋਲੇ ਬਾਬਾ, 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 ਭੋਲੇ ਭੋਲੇ ਭੋਲੇ
ਭੋਲੇ ਬਾਬਾ, ਭੋਲੇ ਬਾਬਾ, ਭੋਲੇ ਬਾਬਾ, ਭੋਲੇ ਬਾਬਾ, ਭੋਲੇ ਬਾਬਾ, ਭੋਲੇ।
bholedibarat ਚੜੀ, bholedibarat ਚੜੀ ਗੱਜ ਵੱਜ ਕੇ,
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 ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ,
bholedibarat ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ,
ਬਰਾਤ ਚੜੀ। ਭਾਜੀ ਉਹਨਾਂ ਦਾ ਸਾਰਾ
ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਓਹੋ ਜੈ ਹੋ।
ਬੰਮ ਭੋਲੇ, ਬੰਮ ਭੋਲੇ,
ਬ੍ਰਹਮਾ ਵਿਸ਼ਨੂੰ ਖੁਸ਼ੀ ਮਨਾਉਂਦੇ,
ਬ੍ਰਹਮਾ ਵਿਸ਼ਨੂੰ
ਖੁਸ਼ੀ ਮਨਾਉਂਦੇ,
ਦੇਵੀ ਦੇਵ ਜੈਕਾਰੇ ਲਾਉਂਦੇ,
ਦੇਵੀ ਦੇਵ ਜੈਕਾਰੇ ਲਾਉਂਦੇ, ਖੁਸ਼ੀ ਮਨਾਉਂਦੇ, ਜੈਕਾਰੇ ਲਾਉਂਦੇ।
ਬ੍ਰਹਮਾ ਵਿਸ਼ਨੂੰ ਦੇਵੀ ਦੇਵ ਵੇਖਣੇ ਨੂੰ ਆਏ ਸਾਰੇ, ਵੇਖਣੇ ਨੂੰ ਆਏ ਸਾਰੇ, ਵੇਖਣੇ ਨੂੰ ਆਏ ਸਾਰੇ ਭੱਜ ਭੱਜ ਕੇ,
ਆਏ ਸਾਰੇ ਭੱਜ ਭੱਜ ਕੇ,
ਉਹ ਵੇਖਣੇ ਨੂੰ ਆਏ ਸਾਰੇ ਭੱਜ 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 ਭੱਜ,
ਆਏ ਸਾਰੇ ਭੱਜ ਭੱਜ ਕੇ,
ਉਹ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ,
bholedibarat ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, bholedibarat
ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।